ਹਾਂ, ਇਹ ਲੈਣ ਦੇ ਫੁੱਲ ਆ ਨਾ।
ਫੁੱਲ ਭਰਾ ਲੈ ਫੁੱਲ।
4:30 ਐਨ ਫੁੱਲ ਹੋ ਜਾਣੀ ਆ।
ਆ ਫੜੀ ਫੋਨ ਮਾੜਾ।
ਮੈਂ ਤਾਂ ਉਹ ਬਹੁਤ ਤਾਹਾਂ ਚੜ੍ਹਦਾ ਤੇ। ਲੈ ਫੜ। ਲੈ ਮੈਂ ਤਾਹਾਂ ਚੜ੍ਹਦਾ ਤੇ।
ਚੜ੍ਹ ਜਾ, ਤਾਹਾਂ ਚੜ੍ਹ ਜਾ। ਹਾਂ, ਨਾ, ਠੀਕ ਆ। ਉਹ ਚੱਲਦੀ ਆ ਇੱਕ ਪਰਾਂ ਚਾਰ ਵਾਲੀ ਮਸ਼ੀਨ। ਸਫਾਈ ਚੈੱਕ ਕਰੋ।
ਬੰਦਾ ਲਵੇੜਦਾ।
ਮੱਕੀ ਦਾ ਕੱਦ ਵੀ ਵਧੀਆ, ਟੌਪ ਦਾ।
ਫੁੱਲ ਘੈਂਟ ਹੈ ਨਾ।
ਸਿਰਾ ਕੰਮ ਆ। ਚੱਕਦੇ ਆ, ਚੱਕਦੇ ਆ, ਅਸੀਂ ਆਪੇ ਚੱਕਾਂਗੇ।
ਤੂੰ ਤਾਂ ਚੜ੍ਹ ਕੇ ਲਿਬੜੀ ਆ ਹੋਰ। ਇਹ ਕੰਡ ਚ ਪਾਦਾ।
ਜੋਗੀ ਸਟਿੰਗ। ਆਰਾਮ ਨਾਲ। ਲਾਉਣੀ ਛੇ ਟਰਾਲੀਆਂ ਭਰ ਜਾਣੀਆਂ ਨੇ ਕਿੱਲੇ ਚੋਂ, ਕਿ ਨਹੀਂ?
ਮੱਕੀ ਕੱਦ ਵੀ ਦੇਖ ਮੇਰਾ।
ਹੋਰ?
ਬਾਕੀ ਤਿੰਨ ਟਰਾਲੀਆਂ ਤੇ ਬਾਕੀਆਂ।
ਤਿੰਨ ਤਿੰਨ, ਹਾਂ।
ਹੋਰ ਹੋ ਜਾਣਗੀਆਂ, ਛੇ ਹੋ ਜਾਣਗੀਆਂ। ਨਿੱਕਾ ਭਰਨ ਲੱਗ ਰਹੀ ਹੈ, ਚੌਥੀ, ਪੰਜਵੀਂ ਆ ਖੜੀ ਹੈ, ਇਹ ਵਾਪਸ ਮੁੜ ਕੇ ਫੇਰ ਆ ਜਾਣੀ ਤਾਂ।
ਵਾਹ, ਵਾਹ।
ਫੇਰ ਟਰਾਲੀ ਫੇਰ ਵੀ ਠੀਕ ਹੈ।
ਹੋਰ, ਹੋਰ। ਆਇਆ, ਉਧਰ ਹੀ ਆ ਜਾ। ਆ ਚਲਾਤਾ ਜੀ ਅੱਜ ਕੰਮ ਚਾਰ ਦਾ।
ਲੋ ਜੀ, ਤੀਜੀ ਟਰਾਲੀ ਆ ਗਈ ਹੈ। ਲੱਗ ਰਹੇ ਨੇ ਲਾਉਣ।
ਓਏ, ਟੋਕਾ ਕਰ, ਮੈਂ ਠੀਕ ਆ ਹੁਣ। ਓਏ, ਇਹਨਾਂ ਨੂੰ ਨਾ ਵਿੱਚ ਨਹੀਂ ਜਵਾਕਾਂ ਨੂੰ। ਤੁਸੀਂ ਇੱਧਰ ਆ ਜਾਓ ਪੁੱਤਰੀ। ਮੱਕੀ ਠੀਕ ਹੈ, ਕੱਚੀ ਜੀ ਨਾ, ਠੀਕ ਦੀ ਮੱਕੀ।
ਨਾ, ਮੱਕੀ ਦੀ ਹੈ, ਟਰਾਲੀ ਤੇ ਖਾ ਜਾਣੇ।
ਜਮਾ ਠੀਕ ਆ। ਹੈਂ?
ਕਹਿੰਦਾ ਮੈਂ ਨੀਰੂ ਨੂੰ ਦਵਾਂਗਾ ਆਪਾਂ। ਵੱਟ ਦੇ। ਪਰਾਂ ਹੋ ਜਾ।
ਬੁੱਧੂ, ਪੰਜਾ ਜਿਹਾ ਤਾਂ ਹੌਲਾ ਹੈ ਨਾ। ਗੋਗੇ, ਬਸ ਇਹਦੇ ਨਾਲ ਲਾ ਦਾਂਗੇ, ਕਿਉਂ ਖੱਪ ਰਹੇ ਆ ਯਾਰ?
ਮੂਹਰੇ ਨਾ ਆ ਜੀ ਕੈਮਰੇ ਦੇ।
ਚੌੜ ਨਾ ਕਰੋ ਤੁਸੀਂ ਜਵਾਕੋ।
ਗਾਹਾਂ ਦੀ ਪੰਡਾਂ ਨਾਲ ਫਿਰਦੇ ਤਾਂ। ਸਿੱਟਣੀਆਂ ਪੈਂਦੀ ਆ ਤਾਂ ਵਧੀਆ ਚਾੜਤੀਆਂ ਨੇ।
ਉਹਨਾਂ ਇੱਕ ਦੋ ਟਰਾਲੀਆਂ ਹੋਰ ਆਉਣਗੀਆਂ, ਦੋ ਤਿੰਨ।
ਅੱਗੇ ਕੀ ਹੋਣਾ? ਆਪਾਂ ਨੂੰ ਤਾਂ ਅੱਜੇ ਲਾਉਣੀ ਔਖੀ ਰਹੀ, ਮੰਡੀ ਵਾਲੇ ਰੋਜ਼ ਲਾਉਂਦੇ ਨੇ, ਦੇਖ ਲੈ। ਉਹਦੇ ਕਹਿੰਦਾ ਬੁੱਧ ਵਰਗਾ ਚਿੱਟਾ ਤੇਲ ਐਵੇਂ ਨਹੀਂ ਚੱਕ ਲੈ ਲੀਟਰ।
ਸਾਡੇ ਵਾਲਾ ਬਿਨਾਂ ਬੈੱਡ ਤੋਂ ਪਾਇਆ ਤੀ ਹਰਮਨ, ਫੌਜੀ ਦਾ ਯਾਰ ਚ। ਹੋਰ ਬਿਨਾਂ ਬੈੱਡ ਤੋਂ ਟਰਾਲੀ ਫੁੱਲ ਚੱਲਿਆ ਕਰੇ।
ਆਪਾਂ ਤੂੰ ਦੁਖਣਾ ਸਾਰਾ ਟਰੈਕਟਰ ਜਿਹੜੇ ਜੋਗੀ ਵਾਲਾ ਤਾਂ।
ਹਾਂ।
ਉਹ ਦੂਜਾ ਬਹੁਤ ਵਰਤਦਾ ਉਹ ਕੀ।
ਕਿਹਦਾ?
ਉਹ ਦੂਜਾ 55 ਆ।
ਸੰਦੀਪ ਵਾਲਾ ਬੁੜਕਦਾ ਕਿਵੇਂ?
ਊਈਂ ਪਤਾ ਨਹੀਂ ਕਦੋਂ ਇਹਦਾ ਕਮਾਲ ਇੰਨਾ।
ਮੈਂ ਤਾਂ ਆਪ ਯਾਰ ਉਹ ਊਈਂ ਔਖਾ ਜਿਹਾ ਲੱਗਿਆ ਚਲਾਉਣਾ ਉਹ। ਇਹ ਜੋਗੀ ਵਾਲਾ ਜੀਵਨ ਦਾ ਕਿਹੜਾ ਹੱਥ ਲੱਗਿਆ ਹੈ।
ਹਾਂ।
ਕਿਉਂ ਜੀਵਨ ਪਾਸ ਹੈ?
ਹਟ ਜਾ ਜਾਨ ਤੇ ਮਾਰੂ ਟੰਬਾ।
ਵਾਹ, ਆਈ ਜਾਂਦਾ ਪੂਰਾ।
ਉਹ ਗਾਹਾਂ ਕਰਦੀ ਪ੍ਰਾਹੁਣਿਆ।
ਗੁਰਪਿਆਰ, ਓ ਗੁਰਪਿਆਰ।
ਐਸ਼ੂ।
ਓ ਗੁਰਪਿਆਰ।
ਹਾਂਜੀ। ਲਓ ਜੀ।
ਦੇ ਇਹਨਾਂ ਨੂੰ ਕੋਈ ਚਾਰ ਚੂਰ ਦੀ ਰਾਏ।
ਕੀ ਚਾਰਾ, ਕੁੱਤ ਕਲੇਸ਼ ਹੈ ਤਾਂ।
ਕਿਉਂ?
ਆਹ ਪੰਗਾ ਹੈ।
ਇਹ ਵੀ ਕੁੱਤ ਕਲੇਸ਼ ਹੈ।
ਤਾਜ਼ੇ ਕੱਖ ਵੱਢੋ।
ਹਾਂ।
ਤਾਜ਼ੇ ਕੱਖ ਪਾਓ। ਆਹ ਕੀ ਹੈ, ਕੀ ਗੰਦ ਹੈ, ਇਹ 'ਚ ਕੀੜੇ ਪੈਣਗੇ ਦੁਬਾਰਾ। ਇਹ ਤਾਂ ਹੁਣ ਐਂ ਕਹਿੰਦੇ ਵੀ ਇਹਦਾ ਵਿਹਲੇ ਰਹੀਏ।
ਹਾਂ।
ਕੀੜਾ ਪੈ ਕੇ ਗਰੋਥ ਹੋ ਜੂ।
ਗਾਹਾਂ ਕਰਦੇ ਕਦੇ ਟਰੈਕਟਰ ਐਂ ਹੀ।
ਉਹਦਾ ਲੈਫਟ
ਕਹਿੰਦਾ ਚਾਰ ਨਾ ਪਾਓ, ਮਾਰੂ ਵਾਹਣਾਂ ਦੀ ਕਦਰ ਵਧਾਓ।
ਹਾਂ।
ਹੈਂ, ਜੇ ਚਾਰ ਪਾਉਂਗੇ ਉਹਨੇ ਕਦਰ ਨਹੀਂ ਹੋਣੀ।
ਸਹੀ ਗੱਲ।
ਇਹਦਾ ਐ ਵੀ ਵਿਹਲੇ ਰਹੀਏ, ਤੜਕੀ ਰੇਹੜੀ ਹੱਕੀਏ, ਪੱਟ ਲਈਏ, ਚੱਲ ਬਾਈ, ਬੈਠੇ ਰਹੋ।
ਹਾਂ, ਅਜੀ ਹੁਣ ਉਹਨਾਂ ਦਾ ਇੱਧਰ।
ਕਿਤੇ ਤਾਜ਼ੇ ਕੱਖ ਵੱਢੋ ਤੇ ਪਾਓ।
ਨਾਲ ਕੁੱਟੋ। ਇਹ ਕੁੱਟ ਕੁਟਾਏ ਅਸੀਂ ਸੜਦੇ ਰਹਿੰਦੇ ਨੇ।
ਉੱਲੀ ਪੈਂਦੀ ਹੈ।
ਹਾਂ।
ਤੁਸੀਂ ਆਥਣੇ ਰੋਟੀ ਖਾ ਕੇ ਦਿਖਾਇਓ ਆਥਣੇ।
ਹੋਰ?
ਬਾਸੀ, ਤੜਕੇ ਵਾਲੀ ਆਥਣੇ ਖਾ ਕੇ ਦਿਖਾਓ।
ਤਾਂ ਹੀ ਤਾਂ ਪੰਗਾ ਨਹੀਂ ਲੈਂਦੇ। ਕਿਤੇ ਖਪਾਈ ਜ਼ਿਆਦੇ ਹੁੰਦੀ ਐ। ਇਹਨੇ ਲਾਈ ਤੀ। ਇਹਨੇ 2 ਸਾਲ ਹੋ ਗਏ ਕਹਿੰਦਾ ਜੀਵਨ ਇਹਨੂੰ ਪਾਉਣੇ ਨੂੰ।
ਡਬਲ ਖੁੱਡ ਕਰਕੇ ਤੋੜਦੀ ਆ ਉਰੇ ਡਾਂਡਾ। ਟੋਕਾ ਚੈੱਕ ਕਰ ਤੂੰ ਮਸ਼ੀਨ ਦਾ, ਦੇਖ। ਹੋਰ ਤਾਂ ਗੱਲਾਂ ਦੀਆਂ ਗੱਲਾਂ।
ਦੇਖਿਆ ਸੀ ਘੈਂਟ ਹੈ।
ਤੇਰਾ ਟੋਕਾ। ਟੋਕਾ ਬਹੁਤ ਸੋਹਣਾ ਮਸ਼ੀਨ ਦਾ। ਨਜਾਇਜ਼ ਸੋਹਣਾ।
ਯਾਰ ਬਾਈ, 40,000 ਲੱਗਦਾ ਟਰੈਕਟਰ ਲਾਉਣੇ
ਰਿਪੇਅਰ ਤੇ। ਹੋਰ ਬਹੁਤ ਸੋਹਣਾ ਟੋਕਾ ਹੈ।
ਕੋਈ ਨਹੀਂ ਹੈਗਾ।
ਹਾਂ।
ਹਲੇ ਮੇਰੇ ਕੋਲ 14-15 ਕਿੱਲੇ ਪਏ ਨੇ।
ਐਡਵਾਂਸ ਪਏ ਨੇ ਹਜੇ।
ਹਾਂ।
ਫੇਰ?
ਇਹ ਨਹੀਂ ਪਤਾ ਪੰਜ ਸੱਤ ਹੋਰ ਆ ਜਾਣ।
ਆ ਜਾਣਗੇ, ਚੱਲਦੇ ਕੰਮ ਤਾਂ ਆ ਹੀ ਜਾਂਦਾ।
20 ਕਿੱਲੇ ਮੈਂ ਖੜਿਆਲੀ ਦੇ ਛੱਡੇ ਨੇ।
ਫੇਰ ਟੋਕਾ ਤਾਂ ਬਾਹਲਾ ਚੂਰੀ ਵਰਗਾ ਟੋਕਾ ਪਿਆ।
ਹੁਣ ਮੇਰੀ ਭੂਆ ਦੇ 2 ਕਿੱਲੇ ਕਰਕੇ ਆਊਂ ਉੱਥੇ।
ਅੱਛਾ।
20 ਕਿੱਲੇ ਵਾਹਣ ਦੇ ਉੱਤੇ ਮੈਂ ਛੱਡ ਤੇ ਆਪਣੇ ਪਿੰਡ ਦਾ ਪੁਰਾਣੇ ਗਾਹਕਾਂ ਵਾਸਤੇ। ਵੀ ਆਪਦਾ ਪੁਰਾਣਾ ਗਾਹਕ ਨਾ ਪਿਆ ਹੋਵੇ।
ਨਾ, ਠੀਕ ਹੈ।
ਜਿੱਦੇ 80 ਕਿੱਲੇ ਵੜ ਗਏ, ਓਦੀ 40,000 ਲੈ ਕੇ ਫੇਰ ਘੁਮਾ ਕੇ ਵੜ ਗਏ।
ਹਾਂ।
ਫੇਰ ਟੋਕਾ ਬਦਲ ਗਿਆ।
ਹਾਂ।
ਪਰਸੋਂ ਲਾ ਕੇ ਹਟਿਆ ਤੇ 10,000 ਰੁਪਏ ਮੈਂ ਦੁਬਾਰੇ।
ਫੇਰ?
ਡੇਲੀ ਬਦਲਤੀ ਮੈਂ।
ਅੱਛਾ। ਨਹੀਂ, ਮੈਂ ਵੀ ਟੋਕਾ ਬੜਾ ਸੋਹਣਾ ਪਿਆ। ਚੱਲੀਏ?
ਹਾਂ। ਲੈ, ਨਹੀਂ ਲੈਣਾ। ਉਹ ਚੱਲੇ ਮੇਰੀ ਇਹਦੇ ਤੇ ਜਦੋਂ ਮੈਂ ਆਇਆ। ਚੱਲ। ਲੋ ਵੀ ਮਿੱਤਰੋ, ਚੋਕ ਕਰਤੀ ਐ। ਲੋ। ਉਹ ਤੋਂ ਚੋਕ ਹੁੰਦੀ ਆਈ ਐ।
ਗੱਲ ਕਹੀ ਦੀ ਵੀ ਜਦੋਂ ਟਰੈਕਟਰ ਲੋਡ ਦਵੇ, ਕਲੱਚ ਕਿੰਨਵੇਂ ਗੇਅਰ 'ਚ ਲੱਗੀ ਹੈ ਜੀ? ਪਿਛਲੇ 'ਚ। ਮੈਨੂੰ ਪਤਾ ਨਹੀਂ ਲੱਗਿਆ ਵੀ ਟਰੈਕਟਰ ਲੋਡ ਲੈ ਰਿਹਾ, ਮੈਨੂੰ ਉੱਥੇ ਪਤਾ ਲੱਗ ਗਿਆ ਵਾਲੀ।
ਮਾਈਕ ਲਾ ਲਾਂਗੇ।
ਕਿਆ ਜਿੱਤ ਗਏ! ਆ ਦੇਖੋ, ਟੀਸੀ ਕਰਕੇ ਲੈ ਕੇ ਗਏ ਟਰਾਲੀ। ਕਿਸੇ ਨੇ ਕਰੀ ਨਹੀਂ ਹੋਣੀ ਅੱਜ ਤੱਕ। ਪੰਜਵੀਂ ਟਰਾਲੀ ਛੇਵੀਂ ਚ ਪਾ ਕੇ ਆਂਦੀ, ਪਰ ਪੰਜਵੀਂ ਚ ਪਾ ਕੇ ਲੈ ਕੇ ਗਿਆ। ਦੇਖੋ ਫਿਰ। ਲੋ ਬਈ, ਕਿੱਲੇ ਤੋਂ ਘੱਟ ਦੀ ਵਾਹਣ ਪੰਜ ਟਰਾਲੀਆਂ। ਹਾਂ, ਇਹ ਫੁੱਲ। ਛੇਵੀਂ ਟਰਾਲੀ ਚ ਅੱਧੀ ਅੱਧੀ, ਹੁਣ ਅਸੀਂ ਨੇ ਫੁੱਲੇ ਕਰਾ ਲਈ ਇਹ। ਹਾਂ। ਦੱਬ ਦੱਬ ਕੇ ਕਰਾਈ ਆ ਨਾਲੇ।
ਤਾਂ ਬੱਸ ਹੋ ਗਈ।
ਹੋਰ।
ਤਿੰਨ ਜਾਣੇ ਉੱਤੇ ਦੇ ਆਪਾਂ ਤਾਂ ਕਰਕੇ ਹੋ ਗਈ। ਕੱਲੇ ਗੈਰੇ ਤੋਂ ਨਹੀਂ ਹੁੰਦੀ ਤੀ। ਦਮ ਨਿਕਲ ਗਿਆ। ਉਹਦੇ ਟੂਰ ਨਹੀਂ ਮਾਰਦੀ ਮਸ਼ੀਨ, ਪਤਾ ਨਹੀਂ ਕੀ ਚੱਕਰ ਆ, ਪਾੜ ਜਿਹਾ ਉਹ ਆ। ਜੇ ਪਾੜ ਜਿਹਾ ਸਿੱਧਾ ਹੋਵੇ ਫਿਰ ਟੂਰ ਮਾਰੇ। ਟੋਕਾ ਟੂਕਾ ਵਧੀਆ ਵਿਚਾਰੀ ਦਾ।
ਹਾਂ।
ਟਰਾਲੀ ਚੂੰ ਚੂੰ ਕਰਦੀ ਆ, ਵਜਨ ਬਹੁਤ ਹੋ ਗਿਆ।
ਹੋਰ ਜੀਰੀ ਇੰਨਾ ਵਜਨ ਹੋ ਗਿਆ ਹੋਊਗਾ ਜਾਂ ਜੀਰੀ ਤੋਂ ਵੱਧ ਆ।
ਵੱਧੇ ਹੋ ਗਿਆ ਹੋਊ ਜੀਰੀ ਤੋਂ ਤਾਂ।
ਵੱਧੇ ਆ ਫਿਰ ਤਾਂ ਜੀਰੀ ਤੋਂ। ਸੂਰਜ ਦੇਖੋ ਕਿੱਥੇ ਆ ਗਿਆ।
ਜਮਾ ਥੱਲੇ ਆ ਗਿਆ।
ਹੋਰ।
ਓਏ, ਉਹ ਫੋਨ ਆ ਇਹਦਾ ਓਏ।
ਦੇਖੋ ਓਏ ਟਰਾਲੀ।
ਆਪਣੇ ਉਹ।
ਦਮਣੀ ਆਪਾਂ।
ਜਿੱਤ ਗਏ।
ਪਾਲੀ, ਪਾਲੀ ਆਪਾਂ।
ਉਹ ਖੜਾ ਮੋਟਰਸਾਈਕਲ ਆਪਣੇ ਘਰੇ ਆ।
ਪਾਲੀ ਆਪਾਂ।
ਓਏ, ਤੋਰ ਲਾ। ਉਹ ਲੈ, ਹਵਾ ਆਉਂਦੀ ਹੈ ਲੈਣ ਤਾਂ। ਕਿਆ ਜੀਵਨ ਓਏ, ਆਉਂਦਾ ਸਵਾਦ? ਇਹ ਕਹਿੰਦੇ ਜੀਵਨ ਦੇ ਡੈਡੀ ਇਤਨੀ ਬੋਲੀ। ਚੱਲ ਚੱਲ। ਓਏ, ਉੱਥੋਂ ਚਾਰ ਡੁੱਲੂ ਤੇਰਾ ਖੂੰਜਾ ਜਾ। ਖੂੰਜਾ ਚਾਰ ਡੁੱਲੂ ਤੇਰਾ। ਇਹ ਬੰਦੇ ਕਹਿੰਦੇ ਡਰਾਈਵਰ ਬਦਲ ਬਦਲ ਕੇ ਹੋਏ ਨੇ। ਬਾਕੀ ਇਹਦਾ ਅੱਧੀ ਵੀ ਨਹੀਂ ਹੋਈ ਟਰਾਲੀ। ਇਹ ਨਹੀਂ ਮੈਂ ਸਾਰੀ ਪਈ ਜਾ ਰਹੇ ਜਾ। ਚਾਚਾ, ਜੀਵਨ ਦਾ ਫੋਨ ਆਈ ਜਾਂਦਾ ਹੈ। ਇਹ ਨਹੀਂ ਵਾਧੂ, ਤੇਰਾ ਬਲੌਗ ਖਾਸਾ ਵੱਡਾ ਬਣੂਗਾ। ਕਹਿੰਦੇ ਬੰਦ ਕਰ, ਅਸੀਂ ਡੈਕ ਲਾਉਣਾ ਹੈਗਾ। ਮੈਂ ਇਹਦਾ ਫੁੱਲ ਵੱਡਾ ਵਲੌਗ ਹੋਊਗਾ ਫਿਰ। ਤੇ ਦੇਖੋ, ਫੁੱਲ ਢਾਲਣ ਲੱਗ ਰਹੀ ਹੈ ਮਸ਼ੀਨ, ਉਹ ਰੂਟਾਵੀਟਰ ਆਪਣਾ, ਸਾਡਾ ਰੂਟਾਵੀਟਰ ਹੈ। 8 ਫੁੱਟਾ ਰੂਟਾਵੀਟਰ ਹੈ 855 ਦੇ।
ਕੀ ਹੋ ਗਿਆ?
ਓਏ ਆ ਨਿਕਲ ਗਿਆ ਓਏ। ਓਏ ਐਂ ਪਾਉਣਾ ਪਊਗਾ। ਪਾਉਣਾ ਇਹਨੂੰ ਪਾ ਲੈ ਤਾਂ। ਆ ਟੁੱਟ ਗਈ।
ਐਂ ਡੰਗਾ ਸਾਰਨਾ ਪਊਗਾ।
ਓਏ ਕਾਹਨੂੰ ਡੰਗਾ ਸਾਰਨਾ, ਤੈਨੂੰ ਮੈਂ ਦੱਸਦਾ ਇਹਨੂੰ।
ਓਏ, ਨਟ ਨਹੀਂ ਪੈਂਦਾ ਇੱਥੇ।
ਇੱਧਰ ਕਰਕੇ ਸਪਰਿਟ ਤੇ ਲੜਾ ਦੇ ਵਾਸ਼ਲ ਪਾ ਕੇ ਕਿਆ ਯਾਰ।
ਚੱਲ ਜੀ, ਆ ਪਾਲੀ ਓਏ।
ਸਾਹਮਣੇ ਉਹੀ ਕੰਮ ਕਰਤਾ ਜਿਹੜਾ ਕਿ ਨਹੀਂ ਕਰਨਾ ਤੂੰ।
ਓ ਲੈ ਯਾਰ।